ਗੁਰੂ ਨਾਨਕ ਪਾਤਸ਼ਾਹ ਜੀ ਦੇ ਇਤਿਹਾਸ ਦੇ ਨਾਲ ਜਦੋਂ ਸਾਂਝ ਪਾਉਂਦੇ ਹਾਂ, ਇੱਕ ਬੜਾ ਪਿਆਰਾ ਪਾਤਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਤਿਹਾਸ ਦਾ, ਉਹਨਾਂ ਦੇ ਜੀਵਨ ਦੇ ਨਾਲ ਅੱਜ ਆਪਾਂ ਸਾਂਝ ਪਾਉਣ ਦਾ ਯਤਨ ਕਰਾਂਗੇ। ਰਾਏ ਭੋਏ ਦੇ ਘਰ 1447 ਈਸਵੀ ਦੇ ਵਿੱਚ ਰਾਏ ਬੁਲਾਰ ਜੀ ਦਾ ਜਨਮ ਹੁੰਦਾ ਹੈ। ਜਿਹੜੇ ਰਾਏ ਬੁਲਾਰ ਜੀ ਨੇ, ਉਹ ਮੁਸਲਮਾਨ ਪਰਿਵਾਰ ਨਾਲ ਸੰਬੰਧ ਰੱਖਣ ਵਾਲੇ ਨੇ। ਨਨਕਾਣਾ ਸਾਹਿਬ ਦਾ ਜਿਹੜਾ ਪਹਿਲਾਂ ਦਾ ਨਾਮ ਹੈ, ਰਾਏ ਬੁਲਾਰ ਜੀ ਦੇ ਪਿਤਾ ਜੀ ਦੇ ਨਾਮ ਤੇ ਉਸ ਨਗਰ ਦਾ ਨਾਮ ਹੈ, ਆਖਿਆ ਜਾਂਦਾ ਹੈ ਰਾਏ ਭੋਏ ਦੀ ਤਲਵੰਡੀ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਰਾਏ ਬੁਲਾਰ ਜੀ ਨੇ ਇੰਨੇ ਨੇੜੇ ਹੋ ਕੇ ਵੇਖਿਆ, ਜਿਉਂ-ਜਿਉਂ ਗੁਰੂ ਪਾਤਸ਼ਾਹ ਜੀ ਦੇ ਕੌਤਕਾਂ ਨੂੰ ਵੇਖਦੇ ਨੇ, ਹਿਰਦਾ ਝੁਕਦਾ ਜਾਂਦਾ ਹੈ। ਗੁਰੂ ਦੇ ਨਾਲ ਸਾਂਝ ਬੜੀ ਡੂੰਘੀ ਬਣਦੀ ਜਾਂਦੀ ਹੈ। ਸਾਂਝ ਕੈਸੀ ਬਣ ਰਹੀ ਹੈ? ਹਰ ਬਿਨ ਰਹਿ ਨਾ ਸਕੈ ਮਨ ਮੇਰਾ। ਰਾਏ ਬੁਲਾਰ ਜੀ ਕੋਈ ਆਮ ਪਰਿਵਾਰ ਵਿੱਚੋਂ ਨਹੀਂ ਹੈ, ਅਮੀਰ ਘਰਾਣੇ ਨਾਲ ਸੰਬੰਧ ਰੱਖਦੇ ਨੇ, 39,000 ਕਿੱਲਾ ਜ਼ਮੀਨ ਦੇ ਮਾਲਕ ਨੇ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ, ਸਭ ਤੋਂ ਪਹਿਲਾਂ ਦੌਲਤਾਂ ਦਾਈ ਬੇਬੇ ਨਾਨਕੀ ਜੀ ਰਾਏ ਬੁਲਾਰ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪਰਮੇਸ਼ਰ ਦਾ ਰੂਪ ਸਮਝ ਕੇ ਜਾਣਿਆ। ਜਦੋਂ ਰਾਏ ਬੁਲਾਰ ਜੀ ਦਾ ਜਨਮ ਹੁੰਦਾ ਹੈ, ਕੁਝ ਕੁ ਸਾਲਾਂ ਬਾਅਦ ਉਹਨਾਂ ਦੇ ਪਿਤਾ ਜੀ ਨੇ ਜਿਹੜੇ ਚੜ੍ਹਾਈ ਕਰ ਜਾਂਦੇ ਨੇ। ਖੇਤਾਂ ਦੀ ਸਾਂਭ ਸੰਭਾਲ ਵਾਸਤੇ, ਜ਼ਮੀਨ ਦਾ ਹਿਸਾਬ ਕਿਤਾਬ ਰੱਖਣ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਤਿਕਾਰਯੋਗ ਪਿਤਾ ਮਹਿਤਾ ਕਲਿਆਣ ਦਾਸ ਜੀ ਰਾਏ ਬੁਲਾਰ ਜੀ ਦੇ ਕੋਲ ਪਟਵਾਰੀ ਲੱਗੇ ਹੋਏ ਨੇ। ਇਸ ਕਰਕੇ ਇਹਨਾਂ ਦੇ ਪਰਿਵਾਰ ਦੇ ਵਿੱਚ ਬਹੁਤ ਆਉਣਾ ਜਾਣਾ। ਪਰਿਵਾਰ ਦੇ ਵਿੱਚ ਜੇਕਰ ਕੋਈ ਸਲਾਹ ਵੀ ਕੀਤੀ ਜਾਂਦੀ ਹੈ, ਸਾਂਝ ਐਸੀ ਹੈ, ਤਾਂ ਵੀ ਰਾਏ ਬੁਲਾਰ ਜੀ ਦੀ ਸਲਾਹ ਲਈ ਜਾਂਦੀ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਉਦਾਸੀਆਂ ਤੇ ਜਾਣ ਲੱਗੇ, ਬੜਾ ਲੰਮਾ ਸਫ਼ਰ ਹੈ। ਰਾਏ ਬੁਲਾਰ ਜੀ ਨੂੰ ਇਸ ਗੱਲ ਦਾ ਪਤਾ ਹੈ, ਬੜੇ ਲੰਮੇ ਸਮੇਂ ਬਾਅਦ ਗੁਰੂ ਪਾਤਸ਼ਾਹ ਜੀ ਨੇ ਵਾਪਸ ਮੁੜਨਾ ਹੈ। ਰਾਏ ਬੁਲਾਰ ਜੀ ਕਹਿਣ ਲੱਗੇ, ਮਾਲਕਾ, ਮੇਰੇ ਲਾਇਕ ਕੋਈ ਸੇਵਾ ਹੋਏ ਤਾਂ ਦੱਸਣਾ ਕਰੋ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਜਦੋਂ ਵੀ ਤੁਹਾਡਾ ਵਸ ਨਾ ਚੱਲੇ, ਮਨ ਢਹਿੰਦੀ ਕਲਾ ਦੇ ਵਿੱਚ ਜਾਏ, ਹਲੀਮੀ ਭਾਵ, ਨਿਮਰਤਾ ਭਾਵ ਵਿੱਚ ਆ ਕੇ ਪਰਮੇਸ਼ਰ ਨੂੰ ਯਾਦ ਕਰਿਓ, ਮਨ ਫਿਰ ਚੜ੍ਹਦੀ ਕਲਾ ਵਿੱਚ ਆ ਜਾਏਗਾ। ਆਖੋ ਸਤਨਾਮ।
ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪਰਮੇਸ਼ਰ ਦਾ ਰੂਪ ਸਮਝਦੇ ਨੇ, ਖੁਦਾ ਸਮਝਦੇ ਨੇ, ਅੱਲਾ ਸਮਝਦੇ ਨੇ। ਜਿਸ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਐਸੀ ਸਾਂਝ ਬਣੀ, ਜਦੋਂ ਹਰ ਸਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਆਉਂਦਾ ਹੈ, ਗੁਰ ਨਾਮ ਧਨ ਲੰਗਰ ਲਾਇਓ, ਗੁਰੂ ਦੇ ਆਉਣ ਦੀ ਖੁਸ਼ੀ ਦੇ ਵਿੱਚ ਲੋੜਵੰਦਾਂ ਦੀ ਖਾਤਰ ਲੰਗਰ ਲਾਉਂਦੇ ਨੇ। ਘਰ ਕੈ ਦਸਵਾਂ ਵਾਟਾ ਪਾਇਓ, ਫਿਰ ਆਪਣੀ ਕਮਾਈ ਦਾ ਦਸਵਾਂ ਹਿੱਸਾ ਗਰੀਬਾਂ ਲੋੜਵੰਦਾਂ ਦੇ ਲੇਖੇ ਲਗਾਉਂਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ, ਤਲਵੰਡੀ ਦਾ ਜਿਹੜਾ ਨਾਮ ਹੈ ਕਾਗਜ਼ਾਂ ਦੇ ਵਿੱਚ ਨਨਕਾਣਾ ਸਾਹਿਬ ਕੀਤਾ। ਅਜੋਕੇ ਸਮੇਂ ਦੇ ਵਿੱਚ ਆਪਾਂ ਵੇਖੀਏ, ਕਿਸੇ ਮਨੁੱਖ ਦੇ ਕੋਲ ਬਹੁਤਾ ਪੈਸਾ ਆ ਜਾਏ, ਮਨੁੱਖ ਬੰਦੇ ਨੂੰ ਬੰਦਾ ਨਹੀਂ ਸਮਝਦਾ। ਰਾਏ ਬੁਲਾਰ ਬਹੁਤ ਧਨਾਢ ਪਰਿਵਾਰ ਨਾਲ ਸੰਬੰਧ ਰੱਖਦੇ ਨੇ, ਰਾਜੇ ਨੇ। ਹਰ ਰੋਜ਼ ਆਪ ਚੱਲ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਨੇ। ਇਤਿਹਾਸ ਕਹਿੰਦਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਸਾਂਝ ਐਸੀ ਬਣੀ, ਆਪਣੀ ਜ਼ਮੀਨ ਦਾ ਅੱਧਾ ਹਿੱਸਾ, 750 ਮੁਰੱਬੇ ਜ਼ਮੀਨ, ਅਜੋਕੇ ਸਮੇਂ ਦੇ ਵਿੱਚ ਸਮਝਣਾ ਹੋਵੇ 18,750 ਕਿੱਲੇ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਲਵਾਈ ਹੈ। ਆਖੋ ਸਤਨਾਮ। ਹੈ ਕਿਸੇ ਦਾ ਐਡਾ ਜਿਗਰਾ? ਅੱਜ ਕੱਲ ਜੇਕਰ ਲੋੜਵੰਦ ਨੂੰ ਕੋਈ 100 ਰੁਪਇਆ ਦੇ ਦੇਵੇ ਉਧਾਰ, ਉਹ ਵੀ ਮੇਰੇ ਵਰਗਾ 4 ਵਾਰ ਜਾ ਕੇ ਮੰਗਦਾ। ਕੈਸੀ ਸਾਂਝ ਬਣੀ, ਆਪਣੀ ਜ਼ਮੀਨ ਦਾ ਅੱਧਾ ਹਿੱਸਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਨਾਮ ਲਵਾ ਦੇਣਾ ਕੀਤਾ। ਇਤਿਹਾਸ ਤੇ ਇੱਥੋਂ ਤੱਕ ਵੀ ਕਹਿੰਦਾ ਹੈ, 11 ਪਿੰਡਾਂ ਦੀ ਜ਼ਮੀਨ ਅੱਜ ਵੀ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਬੋਲਦੀ ਹੈ। ਐਸੀ ਸਾਂਝ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ, ਉਹਨਾਂ ਦੇ ਪਿਤਾ ਜੀ ਸ਼ਹਿਰ ਵਿਖੇ ਉਹਨਾਂ ਨੂੰ 20 ਰੁਪਏ ਦੇ ਕੇ ਸੌਦਾ ਲੈਣ ਵਾਸਤੇ ਭੇਜਦੇ ਨੇ, ਪਤਾ ਲੱਗਿਆ ਕਿ ਮੇਰਾ ਪੁੱਤਰ ਜਿਹੜਾ ਮੈਂ ਸੌਦਾ ਖਰੀਦਣ ਵਾਸਤੇ ਭੇਜਿਆ ਨਹੀਂ, ਉਹ ਘਰ ਲੈ ਕੇ ਨਹੀਂ ਆਇਆ। ਘਰ ਪਹੁੰਚੇ, ਗੁੱਸੇ ਨਾਲ ਬੋਲੇ, ਡਾਂਟਣ ਲੱਗੇ। ਇਹ ਗੱਲ ਰਾਏ ਬੁਲਾਰ ਜੀ ਨੂੰ ਪਤਾ ਲੱਗੀ। ਰਾਏ ਬੁਲਾਰ ਨੇ ਬੁਲਾਵਾ ਭੇਜਿਆ, ਮਹਿਤਾ ਕਲਿਆਣ ਦਾਸ ਜੀ ਨੂੰ ਆਖੋ ਆਪਣੇ ਬੇਟੇ ਸਮੇਤ ਮੇਰੇ ਕੋਲ ਪਹੁੰਚਣਾ ਕਰੋ। ਰਾਏ ਬੁਲਾਰ ਜੀ ਦੇ ਕੋਲ ਜਦੋਂ ਪਹੁੰਚੇ ਨੇ, ਰਾਏ ਬੁਲਾਰ ਜੀ ਕਹਿਣ ਲੱਗੇ, ਕੀ ਗੱਲ ਹੋ ਗਈ, ਤੁਸੀਂ ਪੁੱਤਰ ਜੀ ਨੂੰ ਗੁੱਸੇ ਵਿੱਚ ਕਿਉਂ ਬੋਲੇ ਹੋ? ਮੈਂ ਜੋ ਵੀ ਕਮਾ ਕੇ ਲੈ ਕੇ ਆਉਣਾ, ਇਹ ਬਾਹਰ ਗਰੀਬਾਂ ਲੋੜਵੰਦਾਂ ਦੇ ਵਿੱਚ ਜਾ ਕੇ ਵੰਡ ਆਉਂਦਾ। ਮਹਿਤਾ ਕਲਿਆਣ ਦਾਸ ਜੀ ਆਪਣੀ ਜਗ੍ਹਾ ਸਹੀ ਨੇ, ਕਿਉਂਕਿ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸੰਸਾਰ ਦੀ ਨਜ਼ਰ ਦੇ ਨਾਲ ਵੇਖਿਆ। ਤਲਵੰਡੀ ਦੇ ਲੋਕ ਵੀ ਇਹੀ ਆਖਦੇ ਨੇ। ਇਸੇ ਤਰ੍ਹਾਂ ਸਿਲਸਿਲਾ ਚੱਲਦਾ ਰਿਹਾ, ਇਹਨਾਂ ਨੇ ਗਰੀਬ ਹੋ ਜਾਣਾ। ਰਾਏ ਬੁਲਾਰ ਜੀ ਕਹਿਣ ਲੱਗੇ, ਕੀ ਗੱਲ ਹੋਈ ਹੈ, ਪੁੱਤਰ ਨੂੰ ਕਿਉਂ ਡਾਂਟ ਰਹੇ ਹੋ? ਜਿਹੜਾ ਵੀ ਲੋੜਵੰਦ ਦਿਖਦਾ ਹੈ, ਜਿਹੜੀ ਵੀ ਚੀਜ਼ ਘਰ ਦੇ ਵਿੱਚ ਪਈ ਹੁੰਦੀ ਹੈ, ਉਹਨੂੰ ਜਾ ਕੇ ਦੇ ਆਉਂਦੇ ਨੇ। ਰਾਏ ਬੁਲਾਰ ਜੀ ਕਹਿਣ ਲੱਗੇ, ਇਹ ਕੋਈ ਆਮ ਬਾਲਕ ਨਹੀਂ ਹੈ, ਇਹ ਖੁਦਾ ਦਾ ਰੂਪ ਹੈ। ਮੇਰੇ ਕੋਲ ਜਿੰਨੀ ਵੀ ਮਾਇਆ ਹੈ, ਜਿੰਨੀ ਵੀ ਜ਼ਮੀਨ ਜਾਇਦਾਦ ਹੈ, ਆ ਸਾਰੀ ਇਸੇ ਦੀ ਤੇ ਦਿੱਤੀ ਹੋਈ ਹੈ। ਮਹਿਤਾ ਕਲਿਆਣ ਦਾਸ ਜੀ, ਹੋ ਸਕਦਾ ਤੁਸੀਂ ਵੇਖੋ ਭਾਵੇਂ ਨਾ ਵੇਖੋ, ਪਰ ਆਉਣ ਵਾਲਾ ਸਮਾਂ ਐਸਾ ਹੈ, ਸੰਸਾਰ ਦੇ ਲੋਕ ਇਸ ਬਾਲਕ ਤੋਂ ਆਪਣੀ ਮਾਇਆ ਕੁਰਬਾਨ ਕਰਿਆ ਕਰਨਗੇ। ਆਖੋ ਸਤਨਾਮ। ਆਉਣ ਵਾਲਾ ਸਮਾਂ ਐਸਾ ਹੈ ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਜਿੱਥੇ ਜਿੱਥੇ ਇਹ ਪੈਰ ਧਰੇਗਾ, ਜਿੱਥੇ ਜਿੱਥੇ ਇਹ ਜਾਏਗਾ, ਉਹ ਜਗ੍ਹਾ ਪੂਜਣ ਯੋਗ ਹੋ ਜਾਏਗੀ। ਮੈਨੂੰ ਦੱਸਣਾ ਕਰ, ਤੈਨੂੰ ਅੱਜ ਤੱਕ ਕਿੰਨੇ ਰੁਪਿਆਂ ਦਾ ਘਾਟਾ ਪਿਆ, ਕਿੰਨੇ ਪੈਸਿਆਂ ਦਾ ਘਾਟਾ ਪਿਆ? ਜਿੰਨਾ ਤੇਰਾ ਅੱਜ ਤੱਕ ਦਾ ਨੁਕਸਾਨ ਹੋਇਆ, ਮੈਂ ਭਰਨ ਨੂੰ ਤਿਆਰ ਹਾਂ। ਉੱਥੇ ਫਿਰ ਮਹਿਤਾ ਕਲਿਆਣ ਦਾਸ ਜੀ ਨੇ ਬਚਨ ਸਾਂਝੇ ਕੀਤੇ, ਮੈਂ ਅੱਜ ਤੋਂ ਬਾਅਦ ਆਪਣੇ ਪੁੱਤਰ ਨੂੰ ਕੁਝ ਨਹੀਂ ਆਖਾਂਗਾ। ਜਿਉਂ-ਜਿਉਂ ਕੌਤਕਾਂ ਨੂੰ ਵੇਖਦੇ ਨੇ, ਉਹਨਾਂ ਦੇ ਹੋਰ ਨੇੜੇ ਹੁੰਦੇ ਜਾ ਰਹੇ ਹੈ ਰਾਏ ਬੁਲਾਰ ਜੀ। ਇੱਕ ਦਿਨ ਕੀ ਵੇਖਦੇ ਨੇ, ਇੱਕ ਅਤੀਤ ਸਾਧੂ। ਅਤੀਤ ਸਾਧੂ ਉਹ ਹੁੰਦਾ ਹੈ, ਜੇ ਕਿਸੇ ਨੇ ਕੁਝ ਦੇ ਦਿੱਤਾ ਤਾਂ ਖਾ ਲੈਣਾ, ਨਹੀਂ ਅੱਗੇ ਚੱਲਦੇ ਬਣੇ। ਕੀ ਵੇਖਦੇ ਨੇ, ਇੱਕ ਸਾਧੂ ਦਰ ਦਰ ਤੇ ਜਾ ਕੇ ਮੰਗ ਰਿਹਾ ਹੈ, ਪਰ ਜਿਸ ਵੀ ਘਰ ਦੇ ਵਿੱਚ ਜਾਂਦਾ ਹੈ, ਹਰ ਇੱਕ ਉਹਨੂੰ ਖਾਲੀ ਮੋੜ ਦਿੰਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਕੋਲ ਪਹੁੰਚੇ, ਪੁੱਛਿਆ ਕੀ ਲੋੜ ਹੈ, ਦੱਸਣਾ ਕਰ, ਤੈਨੂੰ ਕੀ ਚਾਹੀਦਾ ਹੈ, ਮੈਂ ਆਪਣੀ ਸਮਰੱਥਾ ਮੁਤਾਬਕ ਤੇਰੀ ਲੋੜ ਪੂਰੀ ਕਰਾਂ। ਆਪਾਂ ਵੀ ਆਖ ਦਿੰਦੇ ਆ ਕਿ ਸਾਨੂੰ ਫਲਾਣੇ ਦੇ ਉੱਪਰ ਤਰਸ ਆ ਗਿਆ। ਤਰਸ ਆਉਣ ਤੋਂ ਭਾਵ ਹੈ ਕਿ ਉਸ ਦੀ ਜਿਹੜੀ ਲੋੜ ਹੈ ਉਸ ਨੂੰ ਪੂਰਿਆਂ ਕਰ ਦੇਣਾ।
ਕਹਿਣ ਲੱਗਾ, ਥੋੜਾ ਧਨ ਚਾਹੀਦਾ ਹੈ, ਪਾਣੀ ਦੀ ਪਿਆਸ ਬਹੁਤ ਲੱਗੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਘਰ ਦੇ ਵਿੱਚੋਂ ਗੜਬਾ ਚੁੱਕਿਆ ਤੇ ਖੂਹ ਦੇ ਵਿੱਚੋਂ ਪਾਣੀ ਭਰ ਕੇ ਉਹਨੂੰ ਪਿਆ ਕੇ ਉਹਦੀ ਪਿਆਸ ਨੂੰ ਬੁਝਾਉਣਾ ਕੀਤਾ। ਗੁਰੂ ਨਾਨਕ ਪਾਤਸ਼ਾਹ ਜੀ ਕੋਲ ਇੱਕ ਸੋਨੇ ਦੀ ਅੰਗੂਠੀ ਸੀ, ਉਹ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੇ ਦੇਣਾ ਕੀਤੀ। ਪਰ ਉਹ ਸਾਧੂ ਐਸਾ ਰੱਬ ਨਾਲ ਜੁੜਿਆ ਹੋਇਆ, ਉਹਨੇ ਗੜਬਾ ਤੇ ਸੋਨੇ ਦੀ ਜਿਹੜੀ ਮੁੰਦਰੀ ਹੈ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮੋੜ ਦੇਣਾ ਕੀਤੀ। ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਦਿੱਤੀ ਹੋਈ ਜਿਹੜੀ ਵਸਤੂ ਹੈ ਕਦੇ ਮੋੜਿਆ ਨਹੀਂ ਕਰਦੇ। ਜਿਉਂ-ਜਿਉਂ ਕੌਤਕਾਂ ਨੂੰ ਵੇਖਦੇ ਨੇ, ਗੁਰੂ ਪਾਤਸ਼ਾਹ ਜੀ ਦੇ ਨੇੜੇ ਹੁੰਦੇ ਜਾ ਰਹੇ ਨੇ। ਰਾਏ ਬੁਲਾਰ ਜੀ ਘਰ ਦੇ ਵਿੱਚ ਗਏ। ਮਹਿਤਾ ਕਲਿਆਣ ਦਾਸ ਜੀ ਕਹਿਣ ਲੱਗੇ, ਰਾਏ ਬੁਲਾਰ ਜੀ, ਬੇਟੀ ਵਿਆਹੁਣ ਦੇ ਲਾਇਕ ਹੋ ਗਈ ਹੈ, ਕੋਈ ਰਿਸ਼ਤਾ ਲੱਭੋ। ਪਹਿਲਾਂ ਵੀ ਸਾਂਝ ਪਾਈ, ਹਰ ਇੱਕ ਕੰਮ ਦੇ ਵਿੱਚ ਰਾਏ ਬੁਲਾਰ ਜੀ ਦੀ ਸਲਾਹ ਲਈ ਜਾਂਦੀ ਹੈ। ਕੋਈ ਰਿਸ਼ਤਾ ਲੱਭੋ, ਬੇਟੀ ਦਾ ਆਨੰਦ ਕਾਰਜ ਕੀਤਾ ਜਾਏ। ਰਾਏ ਬੁਲਾਰ ਜੀ ਕਹਿਣ ਲੱਗੇ, ਰਿਸ਼ਤਾ ਹੈ, ਜੇ ਤੁਸੀਂ ਆਖੋ ਤਾਂ ਆਪਾਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸੁਲਤਾਨਪੁਰ ਦਾ ਜਿਹੜਾ ਨਵਾਬ ਹੈ ਦੌਲਤ ਖਾਂ ਲੋਧੀ, ਰਾਏ ਬੁਲਾਰ ਦੀ ਬੇਟੀ ਦੌਲਤ ਖਾਂ ਨੂੰ ਵਿਆਹੀ ਹੋਈ ਹੈ। ਰਾਏ ਬੁਲਾਰ ਦੌਲਤ ਖਾਂ ਦਾ ਸਹੁਰਾ ਆ। ਦੌਲਤ ਖਾਂ ਦੇ ਦਰਬਾਰ ਦੇ ਵਿੱਚ ਭਾਈ ਜੈ ਰਾਮ ਜੀ ਸਰਕਾਰੀ ਕਰਮਚਾਰੀ ਵਜੋਂ ਕੰਮ ਕਰਦੇ ਨੇ। ਜਦੋਂ ਦੌਲਤ ਖਾਂ ਜੀ ਦਾ ਕੋਈ ਤਲਵੰਡੀ ਕੰਮ ਹੁੰਦਾ ਹੈ, ਉਦੋਂ ਜੈ ਰਾਮ ਜੀ ਜਾਂਦੇ ਨੇ। ਜਦੋਂ ਸੁਲਤਾਨਪੁਰ ਵਿਖੇ ਰਾਏ ਬੁਲਾਰ ਜੀ ਦਾ ਕੰਮ ਹੁੰਦਾ ਹੈ, ਉਦੋਂ ਮਹਿਤਾ ਕਲਿਆਣ ਦਾਸ ਜੀ ਜਾਂਦੇ ਨੇ। ਕਹਿਣ ਤੋਂ ਭਾਵ ਇੱਕ ਦੂਜੇ ਨੂੰ ਜਾਣਦੇ ਨੇ, ਉਹ ਵੀ ਪਟਵਾਰੀ ਨੇ, ਇਹ ਵੀ ਪਟਵਾਰੀ ਨੇ। ਮਹਿਤਾ ਕਲਿਆਣ ਦਾਸ ਜੀ ਨੇ ਜਦੋਂ ਆਖਿਆ ਕੋਈ ਰਿਸ਼ਤਾ ਲੱਭੋ, ਤਾਂ ਰਾਏ ਬੁਲਾਰ ਜੀ ਕਹਿਣ ਲੱਗੇ, ਜੈ ਰਾਮ ਜੀ ਨੂੰ ਆਪਾਂ ਵੇਖਿਆ ਪਰਖਿਆ ਹੋਇਆ, ਉਹਨਾਂ ਦੇ ਨਾਲ ਬੇਬੇ ਨਾਨਕੀ ਜੀ ਦਾ ਰਿਸ਼ਤਾ ਤੈਅ ਕਰ ਦਿੰਨੇ ਆ। ਉਹਨਾਂ ਦੇ ਨਾਲ ਬੇਬੇ ਨਾਨਕੀ ਜੀ ਦਾ ਰਿਸ਼ਤਾ ਹੋਇਆ। ਕੁਝ ਸਮੇਂ ਬਾਅਦ ਆਨੰਦ ਕਾਰਜ ਹੋਇਆ। ਜਦੋਂ ਤਲਵੰਡੀ ਦੇ ਵਿੱਚ ਵੇਖਦੇ ਨੇ ਕਿ ਇਸੇ ਤਰ੍ਹਾਂ ਸਿਲਸਿਲਾ ਚੱਲਦਾ ਰਿਹਾ, ਤਾਂ ਸੰਸਾਰ ਦੇ ਲੋਕ ਬੜਾ ਬੁਰਾ ਭਲਾ ਬੋਲਦੇ ਨੇ। ਭਾਈ ਜੈ ਰਾਮ ਜੀ ਨੂੰ ਰਾਏ ਬੁਲਾਰ ਜੀ ਨੇ ਇੱਕ ਚਿੱਠੀ ਲਿਖ ਕੇ ਭੇਜੀ ਕਿ ਤੁਸੀਂ ਨਾਨਕ ਜੀ ਨੂੰ ਆਪਣੇ ਕੋਲ ਸੱਦਣਾ ਕਰੋ, ਜਿਹੜਾ ਵੀ ਕੰਮ ਇਹਨਾਂ ਨੂੰ ਚੰਗਾ ਲੱਗਦਾ ਉਹ ਦਵਾ ਦੇਣਾ ਕਰੋ। ਉਸ ਚਿੱਠੀ ਦੇ ਵਿੱਚ ਪਤਾ ਕੀ ਲਿਖਿਆ ਹੈ? ਆਪਣਾ ਸਾਕ ਸਮਝ ਕੇ ਸੇਵਾ ਨਹੀਂ ਕਰਨੀ, ਰਿਸ਼ਤੇਦਾਰ ਸਮਝ ਕੇ ਨਹੀਂ ਰੱਖਣਾ, ਪਰਮੇਸ਼ਰ ਜਾਣ ਕੇ ਇਹਨਾਂ ਦੀ ਸੇਵਾ ਕਰਨੀ ਹੈ। ਭਾਈ ਜੈ ਰਾਮ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸੁਲਤਾਨਪੁਰ ਵਿਖੇ ਬੁਲਾ ਲੈਂਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਸੁਲਤਾਨਪੁਰ ਵਿਖੇ ਪਹੁੰਚ ਜਾਂਦੇ ਨੇ, ਉਹਨਾਂ ਨੂੰ ਕਹਿਣ ਲੱਗੇ, ਭਾਈਆ ਜੀ, ਜੇ ਕੋਈ ਮੇਰੇ ਲਾਇਕ ਕੋਈ ਕੰਮ ਹੈ, ਕੋਈ ਕੰਮ ਲੱਭੋ, ਵਿਹਲੇ ਰਹਿ ਕੇ ਇਦਾਂ ਸਰਨਾ ਨਹੀਂ। ਬੇਬੇ ਨਾਨਕੀ ਜੀ ਕਹਿਣ ਲੱਗੇ, ਵੀਰ ਜੀ, ਤੁਸੀਂ ਤੇ ਪਰਮੇਸ਼ਰ ਦਾ ਰੂਪ ਹੋ, ਤੁਹਾਨੂੰ ਕੰਮ ਕਰਨ ਦੀ ਕੀ ਲੋੜ ਹੈ? ਉੱਥੇ ਗੁਰੂ ਨਾਨਕ ਸਾਹਿਬ ਜੀ ਨੇ ਬੜਾ ਸੋਹਣਾ ਬਚਨ ਕੀਤਾ, ਬੇਬੇ ਜੀ, ਕਿਰਤ ਕਰ ਖਾਈਐ ਦੇਹੀ ਪਵਿੱਤਰ ਹੋਏ। ਆਖੋ ਸਤਨਾਮ। ਬੇਬੇ ਜੀ ਤੋਂ ਭਾਵ ਭੈਣ। ਭੈਣ, ਜਿਹੜਾ ਮਨੁੱਖ ਇਮਾਨਦਾਰੀ ਦੇ ਨਾਲ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਦਾ ਹੈ, ਉਹਦਾ ਜਨਮ ਸਫਲ ਹੋ ਜਾਂਦਾ ਹੈ। ਜਾਂ ਗੁਰਬਾਣੀ ਦੇ ਵਿੱਚ ਬਚਨ ਮਿਲਦੇ ਨੇ, ਉਦੋਂ ਸਾਹੈ ਕਿਆ ਨਿਸ਼ਾਨੀ, ਤੋਟ ਨਾ ਆਵੇ ਅੰਨੀ। ਕਹਿਣ ਤੋਂ ਭਾਵ ਉਦਮੀ ਮਨੁੱਖ, ਮਿਹਨਤੀ ਮਨੁੱਖ ਕਦੇ ਭੁੱਖਾ ਨਹੀਂ ਮਰਦਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਹੱਥੀਂ ਕਿਰਤ ਕੀਤੀ, ਮਿਹਨਤ ਕੀਤੀ ਤੇ ਸਾਨੂੰ ਵੀ ਕਿਰਤ ਕਰਨ ਵਾਸਤੇ ਪ੍ਰੇਰਣਾ ਕੀਤਾ। ਗੁਰੂ ਨਾਨਕ ਪਾਤਸ਼ਾਹ ਜੀ ਪ੍ਰਚਾਰਕ ਦੌਰਿਆਂ ਤੇ ਗਏ। ਰਾਏ ਬੁਲਾਰ ਜੀ ਦੀ ਜ਼ਿੰਦਗੀ ਦਾ ਅਖੀਰਲਾ ਸਮਾਂ, ਮਕਾਨ ਦਾ ਜਿਹੜਾ ਮੇਨ ਦਰਵਾਜ਼ਾ ਹੈ ਜਿੱਥੋਂ ਲੋਕੀ ਘਰ ਦੇ ਵਿੱਚ ਦਾਖਲ ਹੁੰਦੇ ਨੇ, ਉਸ ਦਰਵਾਜ਼ੇ ਦੇ ਕੋਲ ਮੰਜਾ ਡਾਹ ਕੇ ਰੱਖਦੇ ਨੇ। ਕਿਉਂ? ਪਿਆਰੇ ਨੂੰ ਮਿਲਣ ਦੀ ਤਾਂਘ ਹੈ। ਬੜਾ ਲੰਮਾ ਸਮਾਂ ਹੋ ਗਿਆ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਨਹੀਂ ਕੀਤੇ। ਪਰਿਵਾਰ ਦੇ ਮੈਂਬਰ ਦਰਵਾਜ਼ਾ ਢੋ ਦਿੰਦੇ ਨੇ, ਰਾਏ ਬੁਲਾਰ ਜੀ ਫਿਰ ਖੋਲ੍ਹ ਦਿੰਦੇ ਨੇ। ਪੁੱਤਰ ਕਹਿਣ ਲੱਗੇ, ਬੱਚੇ ਕਹਿਣ ਲੱਗੇ, ਪਿਤਾ ਜੀ ਦਰਵਾਜ਼ਾ ਢੋ ਕੇ ਰੱਖਿਆ ਕਰੋ, ਜਿਹੜੇ ਇੱਥੇ ਗਲੀਆਂ ਦੇ ਵਿੱਚ ਅਵਾਰਾ ਕੁੱਤੇ ਫਿਰਦੇ ਨੇ ਉਹ ਅੰਦਰ ਆ ਕੇ ਵੜ ਜਾਂਦੇ ਨੇ। ਰਾਏ ਬੁਲਾਰ ਜੀ ਕਹਿਣ ਲੱਗੇ, ਮੈਂ ਦਰਵਾਜ਼ਾ ਤਾਂ ਖੁੱਲ੍ਹਾ ਰੱਖਦਾ, ਮੇਰੇ ਪਿਆਰੇ ਨੇ ਆਉਣਾ, ਕਿਤੇ ਦਰਵਾਜ਼ਾ ਬੰਦ ਵੇਖ ਕੇ ਮੁੜ ਨਾ ਜਾਏ।
ਬੋਲੇ ਸੋ ਨਿਹਾਲ।
ਜ਼ਿੰਦਗੀ ਦਾ ਅਖੀਰਲਾ ਸਮਾਂ, ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਸੁਨੇਹਾ ਪਹੁੰਚਿਆ, ਰਾਏ ਬੁਲਾਰ ਤੁਹਾਨੂੰ ਯਾਦ ਕਰਦੇ ਪਏ ਨੇ, ਕਿਰਪਾ ਕਰੋ ਉਹਨਾਂ ਨੂੰ ਦਰਸ਼ਨ ਦਿਓ। ਉਮਰ ਦਾ ਅਖੀਰਲਾ ਸਮਾਂ, ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਪ੍ਰਚਾਰਕ ਦੌਰੇ ਵਿੱਚੇ ਛੱਡ ਕੇ ਜਿੱਥੇ ਵੀ ਸੀ, ਬੜਾ ਲੰਮਾ ਪੈਂਡਾ ਤੈਅ ਕਰਕੇ ਫਿਰ ਤਲਵੰਡੀ ਦੀ ਧਰਤੀ ਤੇ ਰਾਏ ਬੁਲਾਰ ਜੀ ਨੂੰ ਦਰਸ਼ਨ ਦੇਣ ਵਾਸਤੇ ਪਹੁੰਚੇ ਨੇ। ਜਦੋਂ ਪਹੁੰਚੇ ਨੇ, ਕੀ ਵੇਖਦੇ ਨੇ? ਰਾਏ ਬੁਲਾਰ ਜੀ ਮੰਜੇ ਤੇ ਲੇਟੇ ਹੋਏ ਨੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਘੁੱਟ ਕੇ ਪੈਰਾਂ ਨੂੰ ਹੱਥ ਲਾਇਆ। ਪੈਰਾਂ ਨੂੰ ਇਦਾਂ ਘੁੱਟਿਆ ਜਿਵੇਂ ਕਿ ਘੁੱਟਣ ਦੇ ਨਾਲ ਜਨਮਾਂ ਜਨਮਾਂ ਦਾ ਜਿਹੜਾ ਦਰਦ ਹੈ ਉਹ ਦੂਰ ਹੋ ਗਿਆ ਹੋਵੇ। ਰਾਏ ਬੁਲਾਰ ਜੀ ਕਹਿਣ ਲੱਗੇ, ਕੌਣ? ਜਦੋਂ ਆਵਾਜ਼ ਦਿੱਤੀ, ਮੈਂ ਨਾਨਕ। ਦਰਸ਼ਨ ਕਰਕੇ ਨਿਹਾਲ ਹੋਏ। ਇਤਿਹਾਸ ਕਹਿੰਦਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਜਦੋਂ ਦਰਸ਼ਨ ਕੀਤੇ, ਕੁਝ ਸਮੇਂ ਬਾਅਦ ਰਾਏ ਬੁਲਾਰ ਜੀ ਸਵਾਸਾਂ ਦੀ ਪੂੰਜੀ ਨੂੰ ਤਿਆਗ ਦਿੰਦੇ ਨੇ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਉਹ ਨਿਹਾਲ ਹੋਏ। ਆਪਾਂ ਸ਼ਬਦ ਪੜ੍ਹ ਰਹੇ ਸੀ, ਰਾਮ ਗੋਬਿੰਦ ਜਪੇਂਦਿਆਂ ਹੋਆ ਮੁਖ ਪਵਿੱਤਰ। ਜਿਨ੍ਹਾਂ ਨੇ ਜਪਿਆ ਉਹਨਾਂ ਦਾ ਮੁਖ ਪਵਿੱਤਰ ਹੋ ਗਿਆ। ਹਰ ਜਸ ਸੁਣੀਐ ਜਿਸ ਤੇ ਸੋਈ ਭਾਈ ਮਿੱਤਰ। ਜਿਨ੍ਹਾਂ ਨੇ ਹਰੀ ਦੇ ਜਸ ਨੂੰ ਸੁਣਿਆ, ਹਰੀ ਦੇ ਜਸ ਨੂੰ ਗਾਇਆ, ਉਹਨਾਂ ਨੂੰ ਫਿਰ ਹਰ ਇੱਕ ਆਪਣਾ ਸਕਾ ਨਜ਼ਰ ਆਉਣ ਲੱਗ ਪੈਂਦਾ। ਮਾਲਕ ਰਹਿਮਤ ਕਰੇ, ਸਾਡੀ ਵੀ ਜ਼ਿੰਦਗੀ ਦੇ ਵਿੱਚੋਂ ਭਰਮ ਭੁਲੇਖੇ ਖਤਮ ਹੋ ਜਾਣ। ਅਗਲਾ ਜਿਹੜਾ ਇਤਿਹਾਸ ਹੈ, ਸੁਲਤਾਨਪੁਰ ਦੀ ਧਰਤੀ ਦੇ ਉੱਪਰ ਕਿਵੇਂ ਲੋਕਾਈ ਨੂੰ ਤਾਰਦੇ ਨੇ, ਉਹ ਅਖੀਰਲੇ ਦਿਨ ਦੇ ਵਿੱਚ ਆਪਾਂ ਸਾਂਝ ਪਾਵਾਂਗੇ। ਹੋਈਆਂ ਭੁੱਲਾਂ ਦੀ ਖਿਮਾ, ਸਮੇਂ ਦੀ ਸਮਾਪਤੀ ਹੈ। ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।